ਸਾਡੇ ਚੈਨਲ ਤੇ ਹੋਰ ਨਵੀਆਂ ਤੇ ਤਾਜ਼ਾ ਨਿਊਜ਼ ਦੇਖਣ ਲਈ ਸਾਡੇ ਸੱਚ ਤੇ ਪਹਿਰਾ ਟੀਵੀ ਚੈਨਲ ਨੂੰ ਸਬਸਕ੍ਰਾਈਬ ਕਰੋ ਅਤੇ
ਸ਼ਿਵ ਸੈਨਾ ਹਿੰਦੁਸਤਾਨ।
ਕੁਮਾਰ ਗਾਬਾ ਜੀ ਨੂੰ ਪਾ ਕੇ ਸਫਲ ਬਣਾਓ।
ਦਾ ਬਟਨ ਦਬਾਵਾਂਗੇ ਜੀ 7 ਨੰਬਰ ਦਾ।
ਨਾ ਨਾ, ਬਸ।
ਲੋ ਜੀ ਬਾਬੂ ਜੀ, ਰਾਮ ਰਾਮ, ਜੈ ਸ਼੍ਰੀ ਰਾਮ।
ਆਪਣਾ ਸ਼ਿਵ ਸੈਨਾ ਵੱਲੋਂ। ਹਾਂਜੀ।
ਪ੍ਰਧਾਨ ਜੀ ਪਰਲੇ ਪਾਸੇ ਕਰੇ।
ਪੰਚਾਇਤ ਦੇ ਮੁਖੀ ਉਹਨਾਂ ਦੀ ਜਿੱਤ ਤੁਹਾਡੀ ਆਪਣੀ ਜਿੱਤ ਹੋਏਗੀ, ਉਹਨਾਂ ਦੀ ਕਾਮਯਾਬੀ ਤੁਹਾਡੀ ਆਪਣੀ ਕਾਮਯਾਬੀ ਹੋਏਗੀ।
ਅੱਜ ਸ਼ਿਵ ਸੈਨਾ ਹਿੰਦੁਸਤਾਨ, ਹਿੰਦੁਸਤਾਨ ਸ਼ਕਤੀ ਸੈਨਾ ਦੇ ਪਟਿਆਲਾ ਲੋਕ ਸਭਾ ਸੀਟ ਤੋਂ ਸਾਂਝੇ ਉਮੀਦਵਾਰ ਸ੍ਰੀ ਕ੍ਰਿਸ਼ਨ ਕੁਮਾਰ ਗਾਬਾ, ਜਿਨ੍ਹਾਂ ਦਾ ਚੋਣ ਨਿਸ਼ਾਨ ਬਾਂਸਰੀ ਹੈ, ਉਹਨਾਂ ਦਾ ਚੋਣ ਪ੍ਰਚਾਰ ਕਰਨ ਲਈ ਅਸੀਂ ਹਲਕਾ ਸਤਰਾਣਾ ਵਿਧਾਨ ਸਭਾ ਖੇਤਰ ਦੇ ਦੌਰੇ ਤੇ ਆਏ ਹਾਂ। ਅੱਜ ਅਸੀਂ ਸਤਰਾਣਾ ਔਰ ਪਾਤੜਾਂ ਦੇ ਵਿੱਚ ਡੋਰ ਟੂ ਡੋਰ ਕਰਕੇ ਇਹਨਾਂ ਦੇ ਹੱਕ ਦੇ ਵਿੱਚ ਚੋਣ ਪ੍ਰਚਾਰ ਕਰਾਂਗੇ, ਵੋਟਾਂ ਮੰਗਾਂਗੇ ਔਰ ਇਹਦੇ ਲਈ ਸ਼ਿਵ ਸੈਨਾ ਹਿੰਦੁਸਤਾਨ ਦੀ ਪੂਰੀ ਲੀਡਰਸ਼ਿਪ, ਡਾਕਟਰ ਭਾਈ ਪਰਮਜੀਤ ਸਿੰਘ ਜੀ, ਜਿਹੜੇ ਕਿ ਸੰਘ ਦੇ ਔਰ ਭਾਜਪਾ ਦੇ ਸੀਨੀਅਰ ਲੀਡਰ ਹੈ, ਉਹ ਵੀ ਸਾਡੇ ਨਾਲ ਆਏ ਹਨ।
ਮੇਨ ਮੁੱਦਾ ਕੀ ਹੈਗਾ ਤੁਸੀਂ ਲੈ ਕੇ ਜਾ ਰਹੇ ਹੋ ਹਲਕੇ ਸਤਰਾਣਾ ਦੇ ਵੋਟਾਂ ਦਾ?
ਮੇਨ ਮੁੱਦਾ ਜਿਹੜਾ ਵੱਡੇ ਪੱਧਰ ਤੇ ਪੰਜਾਬ ਦਾ ਅਸੀਂ ਚੁੱਕਿਆ ਹੈ, ਉਹ ਚੁੱਕਿਆ 35,000 ਅੱਤਵਾਦ ਪੀੜਿਤ ਹਿੰਦੂਆਂ ਦੇ ਲਈ 781 ਕਰੋੜ ਰੁਪਏ ਦੀ ਰਕਮ ਮਨਜ਼ੂਰ ਕੀਤੀ ਗਈ ਸੀ, ਪਰ ਉਹ ਕਈ ਸਾਲਾਂ ਤੋਂ ਪ੍ਰਧਾਨ ਮੰਤਰੀ ਦੀ ਟੇਬਲ ਦੇ ਉੱਤੇ ਫਾਈਲ ਧੂਲ ਫੱਕ ਰਹੀ ਹੈ। ਕਾਂਗਰਸ ਦੀ ਸਰਕਾਰ ਨੇ ਇਹ ਪੈਸੇ ਨੂੰ ਦੇਣ ਤੋਂ ਸਾਫ਼ ਇਨਕਾਰ ਕਰਤਾ ਸੀਗਾ, ਬਹਾਨੇਬਾਜ਼ੀ ਕੀਤੀ ਸੀ। ਪਰ ਸਾਨੂੰ ਅੰਤਾਂ ਦੀ ਤਕਲੀਫ ਹੋਈ ਜਦੋਂ ਅਕਾਲੀ ਭਾਜਪਾ ਦੀ ਸਰਕਾਰ ਸੀ। ਭਾਜਪਾ ਨੇ 10 ਸਾਲ ਦੀ ਸਰਕਾਰ ਦੇ ਵਿੱਚ ਇੱਕ ਵਾਰ ਵੀ ਇਸ ਮੁੱਦੇ ਦੀ ਪੈਰਵੀ ਨਹੀਂ ਕੀਤੀ ਔਰ ਮਾਨਯੋਗ ਪ੍ਰਧਾਨ ਮੰਤਰੀ ਸ੍ਰੀ ਨਰਿੰਦਰ ਮੋਦੀ ਜੀ ਦੇ ਕਾਰਜਕਾਲ 10 ਸਾਲ ਗੁਜ਼ਰ ਗਏ, ਉਹਨਾਂ ਨੇ ਵੀ ਇਸ ਫਾਈਲ ਨੂੰ ਕਲੀਅਰ ਨਹੀਂ ਕੀਤਾ। ਪੰਜਾਬ ਦੀ ਧਰਤੀ ਦੇ ਉੱਤੇ ਉਹਨਾਂ ਨੇ ਚੋਣ ਰੈਲੀਆਂ ਕੀਤੀਆਂ, ਪਰ ਕਿਸੇ ਵੀ ਰੈਲੀ 'ਚ ਪੰਜਾਬ ਦੇ ਵਪਾਰੀਆਂ ਦਾ, ਪੰਜਾਬ ਦੇ ਹਿੰਦੂਆਂ ਦੇ ਮਸਲੇ ਨੂੰ ਐਡਰੈਸ ਨਹੀਂ ਕੀਤਾ ਗਿਆ। ਪੰਜਾਬ ਦੇ ਅੱਤਵਾਦ ਪੀੜਿਤ ਹਿੰਦੂਆਂ ਦੇ ਜ਼ਖਮਾਂ ਤੇ ਮਰਹਮ ਲਗਾਉਣ ਦੀ ਕੋਈ ਗੱਲ ਨਹੀਂ ਕੀਤੀ ਗਈ। ਪੰਜਾਬ 'ਚ ਭਾਜਪਾ ਸਮੇਤ ਕਾਂਗਰਸ ਦੇ, ਸ਼ਿਵ ਸੈਨਾ ਦੇ ਸੈਂਕੜੇ ਕਾਰਕੁਨ ਮਾਰੇ ਗਏ, ਉਹਨਾਂ ਦੇ ਪ੍ਰਤੀ ਕੋਈ ਵੀ ਸ਼ਬਦ ਨਹੀਂ ਬੋਲਿਆ ਗਿਆ। ਇਸ ਸਾਰੀ ਚੀਜ਼ਾਂ ਦੇ ਖਿਲਾਫ ਸ਼ਿਵ ਸੈਨਾ ਹਿੰਦੁਸਤਾਨ, ਹਿੰਦੁਸਤਾਨ ਸ਼ਕਤੀ ਸੈਨਾ ਚੋਣ ਮੈਦਾਨ ਦੇ ਵਿੱਚ ਹੈ। ਔਰ ਜਿੱਥੇ ਤੱਕ ਰਹੀ ਪੰਜਾਬ ਦੀ ਤਰੱਕੀ, ਪੰਜਾਬ ਦੇ ਵਿੱਚ ਤਰੱਕੀ ਬਿਲਕੁਲ ਰੁਕੀ ਹੈ, ਭ੍ਰਸ਼ਟਾਚਾਰ ਚਰਮ ਸੀਮਾ 'ਚ ਹੈ। ਆਮ ਆਦਮੀ ਪਾਰਟੀ ਦੀ ਸਰਕਾਰ ਜਿਹੜੀ ਕਹਿ ਰਹੀ ਸੀ ਕਿ ਸਿਹਤ ਸੁਵਿਧਾਵਾਂ ਅਸੀਂ ਬਿਹਤਰ ਕਰਤੀਆਂ, ਸਿਹਤ ਸੁਵਿਧਾਵਾਂ ਬਿਲਕੁਲ ਖਸਤਾ ਹਾਲਤ 'ਚ ਹੈ। ਅੱਜ ਮੀਡੀਆ ਨੇ ਰਿਪੋਰਟ ਕੀਤੀ ਹੈ, ਕਿਸੇ ਮਾਂ ਦੀ ਬੱਚੀ ਦਾ ਜਨਮ ਹੋਇਆ, ਉਹ ਉੱਥੇ ਇਲਾਜ ਕਰਾਉਣ ਲਈ ਉਹਦੇ ਕੋਲ ਪੈਸੇ ਨਹੀਂ, ਹਸਪਤਾਲ ਦੇ ਵਿੱਚ ਐਸੀ ਵਿਵਸਥਾ ਨਹੀਂ ਜੋ ਉਸ ਮਾਂ ਨੂੰ ਅਸ਼ੋਰ ਕਰ ਸਕਦੀ ਵੀ ਤੈਨੂੰ ਘਬਰਾਉਣ ਦੀ ਲੋੜ ਨਹੀਂ ਹੈ, ਦਵਾਈ ਦਾ ਖਰਚਾ, ਹਰ ਪ੍ਰਕਾਰ ਦਾ ਖਰਚਾ ਹਸਪੀਟਲ ਬਰਦਾਸ਼ਤ ਕਰੇਗਾ। ਬਲਕਿ ਉਸ ਮਾਂ ਨੂੰ ਘਬਰਾਹਟ 'ਚ ਬੱਚੇ ਨੂੰ ਛੱਡ ਕੇ ਜਾਣਾ ਪਿਆ ਔਰ ਬੱਚੀ ਨੇ ਅੰਤ 'ਚ ਹਸਪੀਟਲ 'ਚ ਮੌਤ ਦਾ ਸ਼ਿਕਾਰ ਹੋ ਗਈ। ਇਹ ਸਵਾਲ ਦਰਸਾਉਂਦਾ ਹੈ, ਇਹ ਸਥਿਤੀ ਦਰਸਾਉਂਦੀ ਹੈ ਕਿ ਇਹ ਸਿਹਤ ਮੰਤਰੀ ਦੇ ਹਲਕੇ ਦੀ ਗੱਲ ਹੈ। ਸਿਹਤ ਮੰਤਰੀ ਜਿੱਥੇ ਰਹਿ ਰਹੇ ਹੈ ਡਾਕਟਰ ਬਲਬੀਰ ਸਿੰਘ, ਉਸ ਦੇ ਸਭ ਤੋਂ ਬੜੇ ਹਸਪੀਟਲ ਰਾਜਿੰਦਰਾ ਹਸਪੀਟਲ ਦੀ ਹਾਲਤ ਹੈ। ਇਹਨਾਂ ਸਾਰੀਆਂ ਸਥਿਤੀਆਂ ਦੇ ਖਿਲਾਫ ਅਸੀਂ ਸ਼ਿਵ ਸੈਨਾ ਹਿੰਦੁਸਤਾਨ ਮੈਦਾਨ ਦੇ ਵਿੱਚ ਹੈ। ਅਸੀਂ ਬੀਜੇਪੀ ਨੂੰ ਪੁੱਛਣਾ ਚਾਹੁੰਦੇ ਹਾਂ ਕਿ ਉਹਨਾਂ ਨੇ ਸਿਮਰਨਜੀਤ ਸਿੰਘ ਮਾਨ, ਅੰਮ੍ਰਿਤਪਾਲ ਸਿੰਘ ਦੇ ਖਿਲਾਫ ਇੱਕ ਸ਼ਬਦ ਆਪਣੇ ਦੌਰੇ ਦੇ ਦੌਰਾਨ ਨਹੀਂ ਬੋਲਾ, ਅੱਤਵਾਦ ਵੱਖਵਾਦ ਦੇ ਖਿਲਾਫ ਨਹੀਂ ਬੋਲੇ, ਕਾਰਨ ਕੀ ਸੀ?
ਤਾਂ ਧਰਮਵੀਰ ਗਾਂਧੀ ਤੇ ਮਹਾਰਾਣੀ ਪ੍ਰਨੀਤ ਕੌਰ ਨੂੰ ਕਿਵੇਂ ਦੇਖਦੇ ਹੋ ਤੁਸੀਂ?
ਦੋਨੋਂ ਦਲ ਬਦਲੂ ਹੈਗੇ, ਦੋਨਾਂ ਨੇ ਦਲ ਬਦਲੇ ਹੈਗੇ, ਦੋਨਾਂ ਦੀ ਵਿਚਾਰਧਾਰਾ ਨਾਲ ਕੋਈ ਲੈਣਾ ਦੇਣਾ ਨਹੀਂ ਹੈਗਾ। ਮਹਾਰਾਣੀ ਪ੍ਰਨੀਤ ਕੌਰ ਔਰ ਉਹਦਾ ਪੂਰਾ ਟੱਬਰ, ਮਹਾਰਾਜਾ ਅਮਰਿੰਦਰ ਸਿੰਘ ਜਿਸ ਕਾਂਗਰਸ 'ਚ ਰਹੇ, ਜਿਹਦੀ ਸਰਕਾਰ ਬਣਾਈ, ਜਿਹਦੇ ਸਾਂਸਦ ਰਹੇ, ਅੱਜ ਉਸ ਤੋਂ ਮੁਕਰ ਕੇ, ਅੱਜ ਉਹਨਾਂ ਤੋਂ ਦਲ ਬਦਲ ਕੇ ਉਹ ਭਾਜਪਾ 'ਚ ਚਲੇ ਗਏ। ਇਹ ਕੋਈ ਵਿਚਾਰਧਾਰਾ ਤੌਰ ਤੇ ਤਬਦੀਲੀ ਨਹੀਂ ਆਈ, ਕੇਵਲ ਸੱਤਾ ਦੀ ਜਿਹੜੀ ਲਲਕ ਹੈ, ਸੱਤਾ ਦੀ ਜਿਹੜੀ ਭੁੱਖ ਹੈ, ਉਹਦੇ ਕਾਰਨ ਉਹ ਭਾਜਪਾ 'ਚ ਆਏ ਹੈ। ਔਰ ਜੋ ਭ੍ਰਸ਼ਟਾਚਾਰ ਕੀਤਾ ਹੋਇਆ ਸੀਗਾ, ਜਿਹਦੇ ਕਰਕੇ ਈਡੀ ਨੇ ਨੋਟਿਸ ਕੱਢਿਆ ਸੀ, ਉਸ ਈਡੀ ਤੋਂ ਬਚਣ ਲਈ ਭਾਜਪਾ 'ਚ ਆ ਗਏ। ਅਗਰ ਇਹਨਾਂ ਨੂੰ ਰਾਮ ਜੀ ਨਾਲ ਪਿਆਰ ਹੁੰਦਾ ਤੇ ਇਹ ਕਾਂਗਰਸ ਤੋਂ ਉਸ ਦਿਨ ਅਸਤੀਫਾ ਦੇ ਦਿੰਦੇ ਜਿਸ ਦਿਨ ਕਾਂਗਰਸ ਨੇ ਹਲਫੀਆ ਬਿਆਨ ਦਿੱਤਾ ਸੀ ਸੁਪਰੀਮ ਕੋਰਟ ਦੇ ਵਿੱਚ ਕਿ ਰਾਮ ਜੀ ਕਾਲਪਨਿਕ ਹੈ। ਉਦੋਂ ਅਸਤੀਫਾ ਦੇ ਕੇ ਬਾਹਰ ਆਉਂਦੇ ਤਾਂ ਹਿੰਦੂ ਸਮਾਜ ਸਮਝਦਾ ਕਿ ਇਹਨਾਂ ਨੂੰ ਭਗਵਾਨ ਰਾਮ ਜੀ ਦੇ ਪ੍ਰਤੀ ਬੜਾ ਆਦਰ ਹੈ, ਬੜਾ ਸਤਿਕਾਰ ਹੈ। ਉਦੋਂ ਤੇ ਕਾਂਗਰਸ 'ਚ ਬਣੇ ਰਹੇ। ਇਹਨਾਂ ਨੇ ਕੋਡ ਆਫ ਕੰਡਕਟ ਲੱਗਣ ਤੋਂ ਇੱਕ ਦਿਨ ਪਹਿਲਾਂ ਟੈਕਨੀਕਲੀ ਕਾਂਗਰਸ ਛੱਡੀ ਹੈ। ਔਰ ਇਸ ਤਰ੍ਹਾਂ ਧਰਮਵੀਰ ਗਾਂਧੀ ਪਿਛਲੀ ਵਾਰੀ ਆਮ ਆਦਮੀ ਪਾਰਟੀ ਤੋਂ ਲੜ ਰਹੇ ਸੀ ਔਰ ਕਾਂਗਰਸ ਤੋਂ ਬਿਹਤਰ ਪਾਰਟੀ ਕੋਈ ਨਹੀਂ ਔਰ ਜਿਹੜੀ ਹੈ ਸਭ ਤੋਂ ਮਾੜੀ ਪਾਰਟੀ ਆਮ ਆਦਮੀ ਪਾਰਟੀ ਹੈ। ਇਹ ਜਿਹੜੀ ਇਸ ਤਰ੍ਹਾਂ ਦੀ ਸੋਚ ਹੈ, ਸੱਤਾ ਦੇ ਲਾਲਚ ਦੇ ਵਿੱਚ ਆਪਣੇ ਆਪ ਨੂੰ ਕੈਦ ਕਰਕੇ ਔਰ ਕਿਸੇ ਵੀ ਵਿਚਾਰਧਾਰਾ ਤੋਂ ਮੁਕਤ ਹੋ ਕੇ ਸੱਤਾ ਦੇ ਲਾਲਚ ਦੇ ਕਾਰਨ ਦਲ ਬਦਲ ਰਹੇ ਹੈ, ਉਸ ਤੋਂ ਸ਼ਿਵ ਸੈਨਾ ਹਿੰਦੁਸਤਾਨ ਦੀ ਕੜੀ ਨਿੰਦਾ ਕਰਦੇ ਹੈ।
ਇਹ ਅਰਵਿੰਦ ਕੇਜਰੀਵਾਲ ਦਾ ਪੰਜਾਬ ਦੌਰਾ ਜਿਵੇਂ ਆ ਰਿਹਾ, ਜਿਵੇਂ ਅੱਜ ਜ਼ੀਰਕਪੁਰ ਆ ਰਹੇ ਨੇ, ਉਹ ਦੌਰੇ ਨੂੰ ਤੁਸੀਂ ਕਿਵੇਂ ਦੇਖਦੇ ਹੋ ਪੰਜਾਬ ਦੇ ਵਿੱਚ?
ਦੇਖੋ, ਇੱਕ ਪਾਰਟੀ ਦੇ ਰਾਸ਼ਟਰੀ ਲੀਡਰ ਹੈ, ਆਪਣੀ ਪਾਰਟੀ ਦਾ ਪ੍ਰਚਾਰ ਕਰਨਾ ਸਾਰਿਆਂ ਦਾ ਹੱਕ ਹੈ। ਜੇ ਅਮਿਤ ਸ਼ਾਹ ਕਰ ਰਹੇ ਹੈ, ਮੋਦੀ ਜੀ ਕਰ ਰਹੇ ਹੈ, ਰਾਹੁਲ ਔਰ ਪ੍ਰਿਯੰਕਾ ਗਾਂਧੀ ਕਰ ਰਹੇ, ਤੇ ਅਰਵਿੰਦ ਕੇਜਰੀਵਾਲ ਨੂੰ ਵੀ ਪੂਰਾ ਹੱਕ ਹੈ ਕਿ ਉਹ ਆਪਣੀ ਪਾਰਟੀ ਦਾ ਚੋਣ ਪ੍ਰਚਾਰ ਕਰਨ।
ਕਾਰਗੁਜ਼ਾਰੀ ਕੀ ਹੈ ਇਸ ਸਰਕਾਰ ਦੀ ਜਿਹੜੀ ਮੈਂ ਆਪਾਂ ਦੇਖਦੇ ਹਾਂ?
ਅਸੀਂ ਕਾਰਗੁਜ਼ਾਰੀ ਪਹਿਲਾਂ ਹੀ ਦੱਸੀ ਹੈ, ਕੇਵਲ ਖੋਖਲੇ ਨਾਰੇ, ਕੇਵਲ ਇਹ ਕਹਿਣਾ ਕਿ ਸਿਹਤ ਸੁਵਿਧਾਵਾਂ ਵਧੀਆ ਕਰਤੀਆਂ, ਡਿਸਪੈਂਸਰੀਆਂ ਨੂੰ ਰੰਗ ਰੋਗਨ ਕਰਕੇ ਮੁਹੱਲਾ ਕਲੀਨਿਕ ਬਣਾ ਦੇਣਾ, ਔਰ ਇਹ ਕਹਿਣਾ ਕਿ ਐਜੂਕੇਸ਼ਨ ਬਹੁਤ ਵਧੀਆ ਹੋ ਗਈ ਹੈ, ਸਕੂਲ ਵਧੀਆ ਹੋ ਗਏ। ਅਗਰ ਵਧੀਆ ਹੋ ਗਏ ਸਕੂਲ ਤੇ ਫਿਰ ਮੰਤਰੀਆਂ ਦੇ ਬੱਚੇ, ਡੀਸੀ, ਐਸਐਸਪੀ ਦੇ ਬੱਚੇ ਸਭ ਤੋਂ ਪਹਿਲਾਂ ਉਹਨਾਂ ਸਕੂਲਾਂ 'ਚ ਪੜ੍ਹਾਏ ਜਾਣੇ ਚਾਹੀਦੇ ਹੈ, ਲਾਜ਼ਮੀ ਕੀਤਾ ਜਾਣਾ ਚਾਹੀਦਾ ਹੈ, ਤਾਂ ਕਿ ਪੰਜਾਬ ਦੇ ਲੋਕਾਂ ਨੂੰ ਇਸ ਗੱਲ ਦਾ ਭਾਨ ਹੋ ਸਕੇ ਕਿ ਇਹ ਸਕੂਲ ਇੰਨੇ ਵਧੀਆ ਹੋ ਗਏ ਕਿ ਬੜੇ ਬੜੇ ਮੰਤਰੀਆਂ ਦੇ ਬੱਚੇ, ਲੀਡਰਾਂ ਦੇ ਬੱਚੇ ਔਰ ਆਫੀਸਰਾਂ ਦੇ ਬੱਚੇ ਉਹਨਾਂ ਸਕੂਲਾਂ 'ਚ ਪੜ੍ਹ ਰਹੇ। ਐਸਾ ਤਾਂ ਕੁਝ ਨਹੀਂ ਹੋਇਆ। ਇਹਨਾਂ ਦਾ ਮੁਹੱਲਾ ਕਲੀਨਿਕ ਨਾ ਦਿੱਲੀ 'ਚ ਕਾਮਯਾਬ ਹੋਇਆ, ਨਾ ਪੰਜਾਬ 'ਚ ਕਾਮਯਾਬ ਹੋਇਆ। ਜੇ ਕਾਮਯਾਬ ਹੁੰਦਾ ਤਾਂ ਰਾਘਵ ਚੱਢਾ ਜੀ ਆਪਣੀਆਂ ਅੱਖਾਂ ਦਾ ਇਲਾਜ ਕਰਾਉਣ ਲਈ ਫੋਰਨ ਕੰਟਰੀ ਨਹੀਂ ਸੀ ਜਾਂਦੇ।
ਅਪੀਲ ਕੀ ਕਰਦੇ ਲੋਕਾਂ ਨੂੰ?
ਅਪੀਲ ਅਸੀਂ ਕਰ ਰਹੇ ਹਾਂ ਵੀ ਜੇ ਤੁਸੀਂ ਗਲਤੀ ਕੀਤੀ ਔਰ ਗਲਤ ਬਟਨ ਦੱਬਿਆ ਤਾਂ ਇਹਦਾ ਸੁਧਾਰ 5 ਸਾਲ ਬਾਅਦ ਹੋਏਗਾ। 20 ਸਾਲ ਤੁਸੀਂ ਗਲਤੀ ਕਰਦੇ ਰਹੇ ਔਰ ਮਹਾਰਾਣੀ ਪ੍ਰਨੀਤ ਕੌਰ ਨੂੰ ਬਣਾਉਂਦੇ ਰਹੇ ਔਰ ਉਹਦਾ ਨਤੀਜਾ ਇਹ ਨਿਕਲਿਆ ਕਿ ਰੇਲਵੇ ਦਾ ਡਬਲ ਟਰੈਕ ਨਹੀਂ ਹੋਇਆ ਸੀ। ਇਹ ਹੁਣ ਤਾਂ ਆਟੋਮੈਟਿਕ ਹੋ ਰਿਹਾ। ਕੋਈ ਵੀ ਅੱਛੀ ਗੱਡੀ ਰਾਜਪੁਰੇ ਤੋਂ ਪਟਿਆਲਾ, ਬਠਿੰਡਾ ਨੂੰ ਨਹੀਂ ਜਾ ਰਹੀ। ਇੰਡਸਟਰੀ ਪੰਜਾਬ 'ਚ ਪਟਿਆਲੇ ਨਹੀਂ ਆਈ। ਅਗਰ ਕੋਈ ਸਾਡਾ ਸੂਝਵਾਨ ਐਮਪੀ ਹੁੰਦਾ, ਸਾਡੇ ਹਲਕੇ 'ਚ ਇੰਡਸਟਰੀ ਆਂਦੀ, ਕਾਰਖਾਨੇ ਆਂਦੇ, ਸਾਡੇ ਇਲਾਕੇ ਦੀ ਨੁਹਾਰ ਬਦਲੀ ਜਾਂਦੀ। ਐਸਾ ਕੁਝ ਵੀ ਨਹੀਂ ਹੋਇਆ। ਇਸ ਕਰਕੇ ਇੱਕ ਅੱਛਾ ਐਮਪੀ ਬਣਾਉਣ ਦੇ ਲਈ ਸ਼ਿਵ ਸੈਨਾ ਹਿੰਦੁਸਤਾਨ ਨੇ ਆਪਣਾ ਉਮੀਦਵਾਰ ਦਿੱਤਾ ਹੈ ਔਰ ਸਾਨੂੰ ਬੰਸਰੀ ਚੋਣ ਨਿਸ਼ਾਨ ਮਿਲਿਆ ਹੈ। ਸਭ ਲੋਕ ਜਾਣਦੇ ਹੈ ਕਿ ਬੰਸਰੀ ਭਗਵਾਨ ਕ੍ਰਿਸ਼ਨ ਜੀ ਦੀ ਨਿਸ਼ਾਨੀ ਹੈ, ਜਿਨ੍ਹਾਂ ਨੇ ਦੁਸ਼ਟਾਂ ਦਾ, ਰਾਖਸ਼ਾਂ ਦਾ ਅੰਤ ਕੀਤਾ, ਜਿਨ੍ਹਾਂ ਨੇ ਜਨ ਵਿਰੋਧੀ, ਲੋਕ ਨੀਤੀ ਵਿਰੋਧੀ ਰਾਜੇ ਜਿਹੜੇ ਹੋਏ, ਉਹਨਾਂ ਦਾ ਅੰਤ ਕੀਤਾ। ਅੱਜ ਜੇ ਇਸ ਬੰਸਰੀ ਨੂੰ ਲੋਕਾਂ ਨੇ ਵੋਟਾਂ ਪਾ ਕੇ ਮਦਦ ਕੀਤੀ ਤਾਂ ਸਾਡਾ ਪ੍ਰਤੀਨਿਧੀ ਲੋਕ ਸਭਾ 'ਚ ਜਾ ਕੇ ਜਨਤਾ ਦੇ ਹੱਕ ਦੇ ਵਿੱਚ ਪਾਲਿਸੀਆਂ ਬਣਾਏਗਾ, ਆਮ ਜਨਤਾ ਦੇ ਹਿੱਤਾਂ ਦੀ ਲੜਾਈ ਲੜੇਗਾ।